ਕੈਬਨਿਟ ਤੋਂ ਬਾਅਦ ਹੁਣ ਲੋਕ ਸਭਾ ਦੇ ਸਪੀਕਰ ਦੇ ਹਵਾਲੇ ਨਾਲ ਵੀ ਗੱਲ ਕਰੇ ਲਈਏ। ਲੋਕ ਸਭਾ ਦੇ ਸਪੀਕਰ ਲੱਗਣ ਦੀ ਦੌੜ ਦੇ ਵਿੱਚ ਓਮ ਬਿਰਲਾ ਸਾਹਿਬ ਦਾ ਨਾਮ ਸਭ ਤੋਂ ਮੂਹਰੇ ਹੈ, ਕਿਉਂਕਿ ਪਿਛਲੀ ਵਾਰ ਵੀ ਉਹਨਾਂ ਕੋਲ ਹੀ ਸੀਗਾ ਇਹ ਅਹੁਦਾ, ਤੇ ਇਸ ਵਾਰ ਮੰਨਿਆ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਜੇ ਕੈਬਨਿਟ 'ਚ ਲੈ ਲਿਆ ਫਿਰ ਕਿਸੇ ਨਵੇਂ ਨੂੰ ਬਣਾਇਆ ਜਾ ਸਕਦਾ ਹੈ, ਤੇ ਪਰ ਇਸ ਵਾਰ ਗੱਠਜੋੜ ਵਾਲੀ ਸਰਕਾਰ ਹੈ, ਇਸ ਲਈ ਮੰਤਰੀ ਮੰਡਲ ਦੇ ਵਿੱਚ ਤਾਂ ਟੀਡੀਪੀ ਤੇ ਜੇਡੀਯੂ ਦੀ ਉਨੀ ਨਹੀਂ ਚੱਲੀ, ਜਿਹੜੇ ਅਹੁਦੇ ਉਹ ਭਾਲਦੇ ਸੀ ਉਹ ਨਹੀਂ ਮਿਲੇ, ਮੁਰਲੇ ਕਤਾਰ ਵਾਲੇ ਤਾਂ ਬਿਲਕੁਲ ਹੀ ਨਹੀਂ ਮਿਲੇ। ਪਰ ਕਹਿੰਦੇ ਜੀ ਟੀਡੀਪੀ ਤੇ ਜੇਡੀਯੂ ਹੁਣ ਇਸ ਗੱਲ ਲਈ ਖਿੱਚੋਤਾਣ ਕਰ ਰਹੀ ਹੈ ਕਿ ਜੋ ਮਰਜ਼ੀ ਹੋ ਜਾਏ ਸਪੀਕਰ ਵਾਲਾ ਅਹੁਦਾ ਤਾਂ ਲੈਣਾ। ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਸੀਗੇ ਕਿ ਸਪੀਕਰ ਪਿੱਛੇ ਨੂੰ ਇਹ ਵੀ ਹੈ ਕਿ ਜੇ ਕੱਲ੍ਹ ਨੂੰ ਟੁੱਟ ਭੱਜ ਹੁੰਦੀ ਹੈ ਸਾਡੇ ਦਲਾਂ 'ਚ ਕੁਝ, ਤਾਂ ਸਪੀਕਰ ਦੀ ਭੂਮਿਕਾ ਬਹੁਤ ਅਹਿਮ ਹੋ ਜਾਂਦੀ ਹੈ ਉਸ ਸਮੇਂ। ਸੋ ਇਸ ਹਵਾਲੇ ਨਾਲ ਵੀ ਜਾਂ ਸੰਸਦ ਦੇ ਅੰਦਰ ਬੋਲਣ ਦੇ ਹਵਾਲੇ ਨਾਲ ਵੀ ਹੈ ਨਾ, ਉਹ ਸਾਰੇ ਹਵਾਲੇ ਨਾਲ ਕਹਿੰਦੇ ਸਪੀਕਰ ਜੇ ਆਪਣਾ ਹੋਵੇ। ਪਰ ਭਾਜਪਾ ਇਸ ਅਹੁਦੇ ਤੇ ਵੀ ਆਪਣੀ ਨਜ਼ਰ ਰੱਖ ਰਹੀ ਹੈ ਤੇ ਉਹਨੂੰ ਲੱਗਦਾ ਕਿ ਸਪੀਕਰ ਸਾਡਾ ਬਣਨਾ ਚਾਹੀਦਾ। ਸੋ ਇਹ ਸਭ ਦੇ ਵਿਚਾਲੇ ਟੀਡੀਪੀ ਜਦੋਂ ਜ਼ੋਰ ਅਜਮਾਇਸ਼ ਕਰ ਰਹੀ ਸੀ ਤਦ ਇੰਡੀਆ ਗੱਠਜੋੜ ਨੇ ਇੱਕ ਚਾਲ ਚੱਲੀ। ਇੰਡੀਆ ਗੱਠਜੋੜ ਕਹਿੰਦਾ ਟੀਡੀਪੀ ਦੇ ਉਮੀਦਵਾਰ ਦਾ ਅਸੀਂ ਸਮਰਥਨ ਕਰਾਂਗੇ, ਸਪੀਕਰ ਉਹ ਬਣਨਾ ਚਾਹੀਦਾ, ਜੇ ਉਹ ਸਪੀਕਰ ਲਈ ਆਪਣਾ ਉਮੀਦਵਾਰ ਉਤਾਰਦੇ ਨੇ ਤਾਂ ਅਸੀਂ ਸਮਰਥਨ ਕਰਾਂਗੇ। ਹੁਣ ਟੀਡੀਪੀ ਚੰਦਰ ਨਾਇਡੂ ਹੋਰੀ ਜਿਹਨੂੰ ਚਾਹੁੰਦੇ ਨੇ, ਚੰਦਰ ਬਾਬੂ ਨਾਇਡੂ ਹੋਰੀ ਜਿਸ ਤੇ ਖੇਡ ਰਹੇ ਨੇ ਉਸੇ ਪਿੱਚ ਤੇ ਭਾਜਪਾ ਖੇਡਣ ਲੱਗੀ ਹੈ। ਚੰਦਰ ਬਾਬੂ ਨਾਇਡੂ ਹੋਰਾਂ ਦੀ ਧਰਮ ਪਤਨੀ ਦੀ ਭੈਣ, ਮਤਲਬ ਚੰਦਰ ਬਾਬੂ ਨਾਇਡੂ ਹੋਰਾਂ ਦੀ ਸਾਲੀ, ਉਹ ਭਾਜਪਾ ਦੀ ਪ੍ਰਧਾਨ ਵੀ ਆ ਤੇ ਉਸੇ ਭਾਈਚਾਰੇ ਚੋਂ ਵੀ ਆਉਂਦੇ ਜਿਹ ਚੋਂ ਚੰਦਰ ਬਾਬੂ ਨਾਇਡੂ ਹੋਰੀ ਆਉਂਦੇ ਨੇ, ਤੇ ਉੱਥੋਂ ਮੈਂਬਰ ਪਾਰਲੀਮੈਂਟ ਵੀ ਆ। ਸੋ ਇਸ ਲਈ ਕਹਿੰਦੇ ਜੀ ਕੀ ਪੁਰੰਦੇਸ਼ਵਰੀ ਉਹ ਬਣ ਸਕਦੇ ਨੇ ਜੀ ਲੋਕ ਸਭਾ ਦੇ ਸਪੀਕਰ? ਬਿਲਕੁਲ ਜੀ, ਲੋਕ ਸਭਾ ਦੇ ਸਪੀਕਰ ਨੂੰ ਲੈ ਕੇ ਪੁਰੰਦੇਸ਼ਵਰੀ ਉਹਨਾਂ ਦਾ ਨਾਮ ਚਰਚਾ 'ਚ ਆ ਗਿਆ। ਆਂਧਰਾ ਪ੍ਰਦੇਸ਼ 'ਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਵੀ ਨੇ ਤੇ ਚੰਦਰ ਬਾਬੂ ਨਾਇਡੂ ਹੋਰਾਂ ਦੀ ਰਿਸ਼ਤੇ 'ਚ ਸਾਲੀ ਵੀ ਲੱਗਦੇ ਨੇ। ਹੁਣ ਜੇ ਚੰਦਰ ਬਾਬੂ ਨਾਇਡੂ ਹੋਰਾਂ ਨੇ ਕਿਸੇ ਵੀ ਉਮੀਦਵਾਰ ਹੋਰ ਬਣਨ ਤੇ ਵਿਰੋਧ ਕਰਨਾ ਹੋਵੇ, ਕਹਿੰਦੇ ਉਹ ਪੁਰੰਦੇਸ਼ਵਰੀ ਦੇਵੀ ਦਾ ਵਿਰੋਧ ਨਹੀਂ ਕਰ ਸਕਦੇ। ਸਿਰਫ ਇਸ ਲਈ ਨਹੀਂ ਕਿ ਉਹ ਸਾਲੀ ਲੱਗਦੀ ਆ, ਅਸਲ 'ਚ ਜਦੋਂ ਚੰਦਰ ਬਾਬੂ ਨਾਇਡੂ ਹੋਰਾਂ ਨੇ ਕਹਿੰਦੇ ਕਿ ਤਖਤਾ ਪਲਟ ਕੀਤਾ ਸੀਗਾ, ਆਪਣੇ ਸਹੁਰਾ ਸਾਹਿਬ ਐਨਟੀ ਰਾਮਾ ਰਾਵ ਹੋਰਾਂ ਤੋਂ ਟੀਡੀਪੀ ਖੋਹੀ ਸੀ, ਮਤਲਬ ਆਪਣੇ ਕੰਟਰੋਲ 'ਚ ਲਈ ਸੀ, ਉਸ ਸਮੇਂ ਉਹਨਾਂ ਦੀ ਉਹ ਧੀ ਤੇ ਚੰਦਰ ਬਾਬੂ ਨਾਇਡੂ ਹੋਰਾਂ ਦੀ ਇਹ ਸਾਲੀ ਪੁਰੰਦੇਸ਼ਵਰੀ ਨੇ ਵੀ ਨਾਇਡੂ ਹੋਰਾਂ ਦਾ ਸਾਥ ਦਿੱਤਾ ਸੀਗਾ, ਚੰਦਰ ਬਾਬੂ ਨਾਇਡੂ ਹੋਰਾਂ ਦਾ ਸਾਥ ਦਿੱਤਾ ਸੀ। ਇਸ ਲਈ ਕਹਿੰਦੇ ਕਿ ਉਸ ਕਰਕੇ ਟੀਡੀਪੀ ਜਾਂ ਚੰਦਰ ਬਾਬੂ ਨਾਇਡੂ ਹੁਣ ਵਿਰੋਧ ਕਰਨ ਵਾਲੀ ਸਥਿਤੀ 'ਚ ਨਹੀਂ ਹੋਣਗੇ, ਤੇ ਜੇ ਉਹ ਵਿਰੋਧ ਨਹੀਂ ਕਰ ਸਕਣਗੇ ਫਿਰ ਕਹਿੰਦੇ ਕਿ ਪੁਰੰਦੇਸ਼ਵਰੀ ਦੇਵੀ ਨੂੰ ਜੇ ਭਾਜਪਾ ਚਾਹੂਗੀ ਤਾਂ ਫਿਰ ਸਪੀਕਰ ਬਣਾਉਣਾ ਆਸਾਨ ਹੋ ਜਾਊਗਾ। ਪਰ ਕੀ ਮਾਮਲਾ ਸਿਰਫ ਇੱਥੇ ਤੱਕ ਹੈ ਕਿ ਟੀਡੀਪੀ ਦੀ ਘਾਟ ਵਜੋਂ ਹੀ ਪੁਰੰਦੇਸ਼ਵਰੀ ਦੇਵੀ ਨੂੰ ਬਣਾਇਆ ਜਾ ਰਿਹਾ, ਉਹਨਾਂ ਦਾ ਵਿਰੋਧ ਖਤਮ ਕਰਨ ਦੇ ਹਵਾਲੇ ਨਾਲ ਕਿ ਇਸ ਤੇ ਉਹ ਵੀ ਸਹਿਮਤ ਹੋ ਜਾਣਗੇ, ਜਾਂ ਫਿਰ ਭਾਜਪਾ ਨੇ ਇਹਦੇ ਰਾਹੀਂ ਦੂਹਰਾ ਨਿਸ਼ਾਨਾ ਬੰਨ੍ਹਣਾ? ਭਾਜਪਾ ਜਿਸ ਕੰਮ ਲਈ ਜਾਣੀ ਜਾਂਦੀ ਹੈ, ਚਰਚਾ ਰਹਿੰਦੀ ਹੈ ਭਾਜਪਾ ਕਿ ਜਿਹੜੇ ਦਲ ਨੂੰ ਨਾਲ ਲਿਆਉਂਦੀ ਆ ਉਸੇ ਦਲ ਨੂੰ ਫਿਰ ਖਾਣਾ ਸ਼ੁਰੂ ਕਰ ਦਿੰਦੀ ਹੈ। ਵਿਰੋਧੀ ਦਲ ਕਿੰਨੀਆਂ ਚਰਚਾਵਾਂ ਕਰਦੇ ਰਹੇ ਨੇ, ਸ਼ਿਵ ਸੈਨਾ ਵਾਲੇ ਵੀ ਕਹਿੰਦੇ ਨੇ, ਹੈ ਨਾ, ਹੋਰ ਦਲ, ਪੰਜਾਬ ਦੇ ਅਕਾਲੀ ਦਲ ਦੇ ਹਵਾਲੇ ਨਾਲ ਵੀ ਹੈਗੀ ਹੈ ਸਥਿਤੀ। ਸੋ ਇਹ ਸਾਰੀਆਂ ਸਥਿਤੀਆਂ ਦੇ ਵਿੱਚੋਂ ਹਰਿਆਣੇ ਦੇ ਵਿੱਚ ਜੱਜਪਾਲ ਹਵਾਲਾ ਹੈਗਾ। ਸੋ ਇਸ ਤਰ੍ਹਾਂ ਦੀ ਸਥਿਤੀਆਂ ਦੇ ਵਿੱਚੋਂ ਹੁਣ ਕੀ ਇਹ ਕੰਮ ਹੁਣੇ ਸ਼ੁਰੂ ਕਰ ਲਿਆ? ਟੀਡੀਪੀ ਦਾ ਜਿਹੜਾ ਕੋਰ ਵੋਟ ਬੈਂਕ ਹੈ ਉਹ ਕਮਾ ਭਾਈਚਾਰਾ ਉੱਥੇ ਦਾ ਆਂਧਰਾ ਪ੍ਰਦੇਸ਼ ਦੇ ਵਿੱਚ, ਕਿਉਂਕਿ ਚੰਦਰ ਬਾਬੂ ਨਾਇਡੂ ਹੋਰ ਵੀ ਇਸੇ ਭਾਈਚਾਰੇ ਚੋਂ ਨੇ। ਟ੍ਰੈਡੀਸ਼ਨਲ ਵੋਟ ਬੈਂਕ ਉਹਨਾਂ ਦਾ ਇਹੀ ਭਾਈਚਾਰਾ, ਇਸੇ ਭਾਈਚਾਰੇ ਚੋਂ ਬੀਬੀ ਆਉਂਦੀ ਹੈ। ਤੇ ਹੁਣ ਇਹਨੂੰ ਬਣਾ ਕੇ ਕਹਿੰਦੇ ਟੀਡੀਪੀ ਦੇ ਵੋਟ ਬੈਂਕ ਤੇ ਨਜ਼ਰ ਹੈ, ਉਹਦੇ ਵਿੱਚ ਸੰਨ ਲਾ ਲਈਏ। ਸੋ ਅਜੇ ਤਾਂ ਭਾਈ ਗੱਠਜੋੜ ਤਾਜ਼ਾ ਤਾਜ਼ਾ ਹੋਇਆ ਤੇ ਹੁਣ ਇਹ ਕਾਰਵਾਈ ਸ਼ੁਰੂ ਕਰਤੀ। ਪਰ ਜੇ ਪੁਰਦੇਸ਼ਵਰੀ ਦੇਵੀ ਬਣ ਰਹੀ ਆ, ਫਿਰ ਓਮ ਬਿਰਲਾ ਦਾ ਕੀ ਬਣੂਗਾ? ਉਹ ਤਾਂ ਨਰਿੰਦਰ ਮੋਦੀ, ਅਮਿਤ ਸ਼ਾਹ ਦੇ ਖਾਸਮ ਖਾਸ ਮੰਨੇ ਜਾਂਦੇ ਨੇ, ਭਰੋਸੇਯੋਗ ਨੇ। ਤੇ ਪਹਿਲਾਂ ਚਰਚਾ ਸੀ ਕਿ ਕੈਬਨਿਟ 'ਚ ਆਉਣਗੇ, ਇਸ ਵਾਰ ਕੈਬਨਿਟ 'ਚ ਨਹੀਂ ਆਏ ਤਾਂ ਫਿਰ ਚਲੀ ਫਿਰ ਸਪੀਕਰ ਉਹੀ ਬਣਨਗੇ, ਲੋਕ ਸਭਾ ਦੇ ਮੁਖੀ ਉਹੀ ਬਣਨਗੇ। ਪਰ ਜੇ ਹੁਣ ਇਹ ਪੁਰਦੇਸ਼ਵਰੀ ਦੇਵੀ ਹੈ ਤਾਂ ਫਿਰ ਓਮ ਬਿਰਲਾ ਕੀ ਜੇਪੀ ਨੱਡਾ ਦੀ ਥਾਂ ਲੈਣਗੇ? ਵੈਸੇ ਤਾਂ ਮਹਾਰਾਸ਼ਟਰ ਦੇ ਵਿੱਚ, ਬਿਹਾਰ ਦੇ ਵਿੱਚ, ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ ਆਉਂਦੇ ਸਮੇਂ 'ਚ ਵਿਧਾਨ ਸਭਾ ਚੋਣਾਂ ਨੇ ਤੇ ਭਾਜਪਾ ਇਹ ਵੀ ਚਾਹੂਗੀ ਕਿ ਹਰਿਆਣਾ ਤੇ ਦਿੱਲੀ ਨੂੰ ਜੇ ਸੈੱਟ ਕਰਨਾ ਜਾਂ ਮਹਾਰਾਸ਼ਟਰ ਬਿਹਾਰ ਨੂੰ ਜੇ ਸੈੱਟ ਕਰਨਾ ਤਾਂ ਇੱਥੋਂ ਕੋਈ ਪ੍ਰਧਾਨ ਲੱਭ ਲਈਏ। ਜੇ ਉਹਨਾਂ 'ਚੋਂ ਲੱਭਿਆ ਜਾਂਦਾ ਫਿਰ ਓਮ ਬਿਰਲਾ ਉਹਨਾਂ ਦਾ ਨੰਬਰ ਨਹੀਂ ਲੱਗਦਾ, ਤੇ ਪਰ ਜੇ ਉੱਥੋਂ ਨਹੀਂ ਲੱਭਿਆ ਜਾਂਦਾ ਫਿਰ ਓਮ ਬਿਰਲਾ ਉਹਨਾਂ ਦਾ ਨੰਬਰ ਲੱਗ ਸਕਦਾ। ਸੋ ਹੁਣ ਓਮ ਬਿਰਲਾ ਹੋਰੀ ਸਪੀਕਰ ਤੋਂ ਲੈ ਕੇ ਰਾਸ਼ਟਰੀ ਪ੍ਰਧਾਨ ਤੱਕ ਦੇ ਉਹਦੇ ਲਈ ਚਰਚਾ 'ਚ ਨੇ। ਦੇਖੋ ਦੋਵਾਂ ਅਹੁਦਿਆਂ 'ਚੋਂ ਕੋਈ ਅਹੁਦਾ ਮਿਲਦਾ ਵੀ ਹੈ ਜਾਂ ਦੋਵਾਂ 'ਚੋਂ ਕੋਈ ਨਹੀਂ ਮਿਲਦਾ, ਪਰ ਫਿਲਹਾਲ ਟੀਡੀਪੀ ਦੀ ਕਾਟ ਲੱਭਣ ਦੇ ਵਿੱਚ bjp ਨੇ ਫਾਰਮੂਲਾ ਲੱਭਿਆ। ਇਸ ਫਾਰਮੂਲੇ ਨੂੰ ਅੰਤਮ ਸ਼ੋਅ ਮਿਲਦੀ ਆ ਜਾਂ ਕਿਸੇ ਹੋਰ ਦੀ ਲਾਟਰੀ ਲੱਗਦੀ ਹੈ, ਇਸ ਪਰ ਨਜ਼ਰ ਰੱਖਾਂਗੇ। ਤੁਸੀਂ ਵੇਖਦੇ ਰਹੋ The TV NRI। ਬਹੁਤ ਬਹੁਤ ਸ਼ੁਕਰੀਆ।